ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਆਇਆ ਹਾਂ ਜੋ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਹਰ ਬੰਦਾ ਸੁਪਨੇ ਵੇਖਦਾ ਹੈ, ਪਰ ਸਿਰਫ ਕੁਝ ਹੀ ਉਹਨਾਂ ਨੂੰ ਹਕੀਕਤ ਬਣਾਉਂਦੇ ਨੇ। ਕੀ ਇਹ ਸਿਰਫ ਕਿਸਮਤ ਵਾਲਿਆਂ ਨਾਲ ਹੁੰਦਾ? ਨਹੀਂ, ਜੋ ਲੋਕ ਆਪਣੇ ਸੁਪਨਿਆਂ ਨੂੰ ਪੂਰਾ ਕਰਦੇ ਨੇ, ਉਹਨਾਂ ਵਿੱਚ ਇੱਕ ਚੀਜ਼ ਕਾਮਨ ਹੁੰਦੀ ਹੈ, ਕਦੇ ਵੀ ਹਾਰ ਨਾ ਮੰਨਣ ਦਾ ਜਜ਼ਬਾ। ਸੁਪਨੇ ਸਿਰਫ ਰਾਤ ਨੂੰ ਸੋਚਣ ਲਈ ਨਹੀਂ ਹੁੰਦੇ, ਬਲਕਿ ਜਾਗਦੇ ਹੋਏ ਉਹਨਾਂ ਨੂੰ ਪੂਰਾ ਕਰਨ ਲਈ ਹੁੰਦੇ ਨੇ। ਜੇਕਰ ਤੁਸੀਂ ਕਿਸੇ ਚੀਜ਼ ਨੂੰ ਦਿਲੋਂ ਚਾਹੁੰਦੇ ਹੋ ਤਾਂ ਉਸ ਲਈ ਪੂਰੀ ਮਿਹਨਤ ਕਰੋ। ਸੋਚਣ ਨਾਲ ਕੁਝ ਵੀ ਨਹੀਂ ਹੁੰਦਾ, ਐਕਸ਼ਨ ਲੈਣਾ ਜ਼ਰੂਰੀ ਹੈ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਅਸੀਂ ਅਸਫਲ ਹੋਣ ਤੋਂ ਡਰਦੇ ਹਾਂ, ਪਰ ਯਾਦ ਰੱਖੋ, ਜੋ ਹਾਰ ਤੋਂ ਡਰਦੇ ਨੇ ਉਹ ਕਦੇ ਵੀ ਜਿੱਤ ਨਹੀਂ ਸਕਦੇ। ਜਿੰਨੇ ਵੱਡੇ ਲੋਕ ਸਫਲ ਹੋਏ ਨੇ, ਉਹਨਾਂ ਨੇ ਵੀ ਕਈ ਵਾਰ ਨਾਕਾਮੀ ਦਾ ਸਾਹਮਣਾ ਕੀਤਾ, ਪਰ ਉਹ ਹਾਰੇ ਨਹੀਂ, ਉਹ ਲੱਗੇ ਰਹੇ। ਮਿਹਨਤ ਦਾ ਕੋਈ ਸ਼ਾਰਟਕਟ ਨਹੀਂ ਹੁੰਦਾ। ਜੇਕਰ ਸਫਲਤਾ ਇੰਨੀ ਆਸਾਨ ਹੁੰਦੀ ਤਾਂ ਹਰ ਕੋਈ ਅੰਮ੍ਰਿਤ ਪੀ ਰਿਹਾ ਹੁੰਦਾ, ਪਰ ਅਸਲ ਗੱਲ ਇਹ ਹੈ ਕਿ ਜਿੱਤਣ ਵਾਲੇ ਲੋਕ ਦਿਨ ਰਾਤ ਮਿਹਨਤ ਕਰਦੇ ਨੇ। ਸਚਿਨ ਤੇਂਦੁਲਕਰ ਨੇ ਵੀ ਸਿਰਫ ਸੁਪਨਾ ਨਹੀਂ ਵੇਖਿਆ, ਉਹਨੇ ਹਰ ਰੋਜ਼ ਅੱਠ ਦਸ ਘੰਟੇ ਪ੍ਰੈਕਟਿਸ ਵੀ ਕੀਤੀ। ਦੁਨੀਆ ਹਮੇਸ਼ਾ ਕਹੇਗੀ ਕਿ ਤੁਸੀਂ ਇਹ ਨਹੀਂ ਕਰ ਸਕਦੇ। ਕੁਝ ਲੋਕ ਤੁਹਾਡਾ ਹੌਸਲਾ ਤੋੜਨ ਦੀ ਕੋਸ਼ਿਸ਼ ਕਰਨਗੇ, ਪਰ ਤੁਸੀਂ ਉਹਨਾਂ ਦੀ ਨਹੀਂ ਸੁਣਨੀ। ਤੁਹਾਨੂੰ ਆਪਣੇ ਅੰਦਰ ਦੀ ਆਵਾਜ਼ ਸੁਣਨੀ ਪਵੇਗੀ, ਮੈਂ ਕਰ ਸਕਦਾ ਹਾਂ। ਆਪਣੀ ਪਹਿਚਾਣ ਖੁਦ ਬਣਾਓ। ਜ਼ਿੰਦਗੀ ਸਿਰਫ ਜੀਣ ਲਈ ਨਹੀਂ ਹੁੰਦੀ, ਇੱਕ ਮਿਸਾਲ ਬਣਾਉਣ ਲਈ ਹੁੰਦੀ ਆ। ਤੁਹਾਨੂੰ ਦੁਨੀਆ ਦੇ ਪਿੱਛੇ ਚੱਲਣ ਦੀ ਲੋੜ ਨਹੀਂ, ਦੁਨੀਆ ਤੁਹਾਡੇ ਪਿੱਛੇ ਚੱਲੇਗੀ ਜੇਕਰ ਤੁਸੀਂ ਆਪਣੇ ਸੁਪਨਿਆਂ ਲਈ ਮਿਹਨਤ ਕਰਦੇ ਰਹੋ। ਤੁਸੀਂ ਕਰ ਸਕਦੇ ਹੋ। ਆਪਣੀ ਜ਼ਿੰਦਗੀ ਬਦਲਣ ਦਾ ਸਮਾਂ ਆ ਗਿਆ। ਅਸੀਂ ਅਕਸਰ ਸੋਚਦੇ ਹਾਂ ਕਿ ਕਦੇ ਨਾ ਕਦੇ ਚੰਗਾ ਸਮਾਂ ਆਵੇਗਾ, ਪਰ ਸੱਚਾਈ ਇਹ ਹੈ ਕਿ ਸਾਨੂੰ ਆਪਣਾ ਸਮਾਂ ਖੁਦ ਬਣਾਉਣਾ ਪਵੇਗਾ। ਜਦੋਂ ਵੀ ਤੁਸੀਂ ਕਹਿੰਦੇ ਹੋ ਕੱਲ੍ਹ ਕਰਾਂਗੇ, ਯਕੀਨ ਮੰਨੋ ਉਹ ਕੱਲ੍ਹ ਕਦੇ ਨਹੀਂ ਆਊਗੀ। ਸਫਲ ਲੋਕ ਕੱਲ੍ਹ ਨਹੀਂ, ਅੱਜ ਦੀ ਸੋਚਦੇ ਨੇ। ਜੇਕਰ ਤੁਸੀਂ ਆਪਣੀ ਜ਼ਿੰਦਗੀ ਬਦਲਣੀ ਚਾਹੁੰਦੇ ਹੋ ਤਾਂ ਹੁਣੇ ਸ਼ੁਰੂ ਕਰੋ। ਹਰ ਦਿਨ ਇੱਕ ਨਵਾਂ ਮੌਕਾ ਲੈ ਕੇ ਆਉਂਦਾ, ਪਰ ਜੋ ਲੋਕ ਉਹਨੂੰ ਗਵਾ ਦਿੰਦੇ ਨੇ, ਉਹ ਹਮੇਸ਼ਾ ਪਛਤਾਉਂਦੇ ਨੇ। ਮੰਜ਼ਿਲਾਂ 'ਚ ਰੁਕਾਵਟਾਂ ਆਉਣਗੀਆਂ, ਪਰ ਰੁਕਣਾ ਨਹੀਂ। ਜੇਕਰ ਤੁਸੀਂ ਵੱਡਾ ਸੁਪਨਾ ਵੇਖਦੇ ਹੋ ਤਾਂ ਯਕੀਨ ਰੱਖੋ ਕਿ ਰਸਤੇ ਵਿੱਚ ਕਈ ਮੁਸ਼ਕਲਾਂ ਆਉਣਗੀਆਂ। ਲੋਕ ਤੁਹਾਡੀ ਨਿੰਦਾ ਕਰਨਗੇ, ਤੁਹਾਨੂੰ ਅਸਫਲਤਾਵਾਂ ਮਿਲਣਗੀਆਂ। ਕਈ ਵਾਰ ਤੁਹਾਨੂੰ ਲੱਗੇਗਾ ਕਿ ਮੈਂ ਛੱਡ ਦਿਆਂ, ਪਰ ਇਹੀ ਵਕਤ ਤੁਹਾਡੀ ਅਸਲ ਅਜ਼ਮਾਇਸ਼ ਦਾ ਹੋਵੇਗਾ। ਜਿਹੜੇ ਲੋਕ ਹਾਰ ਮੰਨ ਜਾਂਦੇ ਨੇ, ਉਹ ਰਸਤੇ ਵਿੱਚ ਹੀ ਛੱਡ ਦਿੰਦੇ ਨੇ, ਪਰ ਜਿਹੜੇ ਹੌਸਲਾ ਰੱਖਦੇ ਨੇ, ਉਹ ਅੰਤ ਤੱਕ ਲੜਦੇ ਨੇ ਤੇ ਜਿੱਤਦੇ ਨੇ। ਆਪਣਾ ਮਕਸਦ ਵੱਡਾ ਰੱਖੋ। ਜੇਕਰ ਤੁਸੀਂ ਵੱਡੀ ਸੋਚ ਰੱਖਦੇ ਹੋ ਤਾਂ ਵੱਡੀਆਂ ਚੀਜ਼ਾਂ ਹੀ ਹਾਸਲ ਹੋਣਗੀਆਂ। ਤੁਸੀਂ ਜਿੰਨਾ ਸੋਚੋਗੇ, ਓਨਾ ਹੀ ਵੱਡੇ ਬਣੋਗੇ। ਕਿਸੇ ਨੇ ਠੀਕ ਹੀ ਕਿਹਾ, ਜੇਕਰ ਤੁਸੀਂ ਤਾਰਿਆਂ ਨੂੰ ਛੂਹਣ ਦੀ ਕੋਸ਼ਿਸ਼ ਕਰੋ ਤਾਂ ਘੱਟੋ ਘੱਟ ਚੰਨ ਤੱਕ ਤਾਂ ਪਹੁੰਚ ਹੀ ਸਕਦੇ ਹੋ।
ਮਿਹਨਤ ਕਰਦੇ ਰਹੋ, ਨਤੀਜੇ ਆਪਣੇ ਆਪ ਆਉਣਗੇ। ਕਈ ਵਾਰ ਸਾਨੂੰ ਲੱਗਦਾ ਕਿ ਮਿਹਨਤ ਦਾ ਕੋਈ ਫਲ ਨਹੀਂ ਮਿਲ ਰਿਹਾ, ਪਰ ਇਹ ਮੰਨ ਕੇ ਚੱਲੋ, ਹਰ ਮਿਹਨਤ ਦਾ ਨਤੀਜਾ ਆਉਂਦਾ ਹੀ ਆਉਂਦਾ। ਇੱਕ ਬੀਜ ਜ਼ਮੀਨ 'ਚ ਪੈਣ ਤੋਂ ਬਾਅਦ ਤੁਰੰਤ ਨਹੀਂ ਉੱਗਦਾ, ਪਰ ਇੱਕ ਦਿਨ ਵੱਡਾ ਦਰਖਤ ਬਣ ਜਾਂਦਾ। ਅਸੀਂ ਬਹੁਤ ਵਾਰ ਮੌਕਿਆਂ ਦੀ ਉਡੀਕ ਕਰਦੇ ਹਾਂ, ਪਰ ਮੌਕੇ ਉਹਨਾਂ ਨੂੰ ਹੀ ਮਿਲਦੇ ਨੇ ਜੋ ਤਿਆਰੀਆਂ ਕਰਦੇ ਨੇ। ਤੁਸੀਂ ਹਮੇਸ਼ਾ ਨਹੀਂ ਸੋਚ ਸਕਦੇ ਕਿ ਜਦੋਂ ਹਾਲਾਤ ਠੀਕ ਹੋਣਗੇ ਮੈਂ ਫਿਰ ਸ਼ੁਰੂ ਕਰਾਂਗਾ, ਪਰ ਜਿਨ੍ਹਾਂ ਲੋਕਾਂ ਨੇ ਇੰਤਜ਼ਾਰ ਕੀਤਾ, ਉਹ ਹਮੇਸ਼ਾ ਇੰਤਜ਼ਾਰ ਹੀ ਕਰਦੇ ਰਹੇ। ਕਿਸੇ ਦੀ ਇਜਾਜ਼ਤ ਦੀ ਲੋੜ ਨਹੀਂ, ਤੁਸੀਂ ਆਪਣੀ ਜ਼ਿੰਦਗੀ ਦਾ ਕੰਟਰੋਲ ਖੁਦ ਰੱਖੋ। ਕਿਸੇ ਦੀ ਇਜਾਜ਼ਤ ਦੀ ਲੋੜ ਨਹੀਂ ਕਿ ਤੁਸੀਂ ਵੱਡੇ ਸੁਪਨੇ ਦੇਖ ਸਕਦੇ ਹੋ ਜਾਂ ਨਹੀਂ। ਕਿਸੇ ਨੇ ਤੁਹਾਨੂੰ ਰੋਕਿਆ ਤਾਂ ਨਹੀਂ, ਪਰ ਤੁਸੀਂ ਖੁਦ ਨੂੰ ਰੋਕਿਆ ਹੋਇਆ ਹੈ। ਹੁਣੇ ਉੱਠੋ, ਹੁਣੇ ਸ਼ੁਰੂ ਕਰੋ, ਤੁਸੀਂ ਵੱਡੀਆਂ ਚੀਜ਼ਾਂ ਕਰ ਸਕਦੇ ਹੋ। ਸਭ ਤੋਂ ਵੱਡੀ ਜਿੱਤ, ਆਪਣੇ ਆਪ ਦਾ ਮਾਣ ਕਰੋ। ਸਫਲਤਾ ਦੇ ਅਸਲ ਮਾਇਨੇ ਇਹ ਨਹੀਂ ਕਿ ਤੁਸੀਂ ਲੋਕਾਂ ਨੂੰ ਇੰਪ੍ਰੈਸ ਕਰੋ, ਬਲਕਿ ਇਹ ਹੁੰਦੇ ਕਿ ਤੁਸੀਂ ਆਪਣੇ ਆਪ ਨੂੰ ਮਾਣ ਨਾਲ ਦੇਖ ਸਕੋ। ਹਰ ਰੋਜ਼ ਇੱਕ ਨਵੀਂ ਚੀਜ਼ ਸਿੱਖੋ, ਹਰ ਰੋਜ਼ ਇੱਕ ਨਵਾਂ ਚੈਲੰਜ ਲਵੋ, ਹਰ ਰੋਜ਼ ਇੱਕ ਵਧੀਆ ਇਨਸਾਨ ਬਣਨ ਦੀ ਕੋਸ਼ਿਸ਼ ਕਰੋ। ਸਮਾਂ ਜਾ ਰਿਹਾ, ਕੀ ਤੁਸੀਂ ਤਿਆਰ ਹੋ? ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ। ਕੀ ਤੁਸੀਂ ਵੀ ਇਕੱਲੇ ਬੈਠ ਕੇ ਸੋਚ ਰਹੇ ਹੋ, ਕਾਸ਼ ਮੈਂ ਪਹਿਲਾਂ ਸ਼ੁਰੂ ਕਰ ਲੈਂਦਾ, ਕਾਸ਼ ਮੈਂ ਇਹ ਕੰਮ ਕਰ ਲੈਂਦਾ? ਪਰ ਕਾਸ਼ ਕਦੇ ਵੀ ਕਿਸੇ ਨੂੰ ਜਿੱਤ ਨਹੀਂ ਦਿੰਦਾ। ਸਿਰਫ ਹੁਣੇ ਸ਼ੁਰੂ ਕਰਨ ਵਾਲੇ ਹੀ ਜਿੱਤਦੇ ਨੇ। ਅਸੀਂ ਸਭ ਕੁਝ ਕਰ ਸਕਦੇ ਹਾਂ, ਪਰ ਸਿਰਫ ਤਾਂ ਜੇਕਰ ਅਸੀਂ ਕੋਸ਼ਿਸ਼ ਕਰੀਏ। ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ, ਤੁਸੀਂ ਵੱਡਾ ਕੰਮ ਕਰ ਸਕਦੇ ਹੋ, ਤੁਸੀਂ ਉਹ ਸਭ ਕੁਝ ਹਾਸਲ ਕਰ ਸਕਦੇ ਹੋ ਜੋ ਤੁਸੀਂ ਚਾਹੁੰਦੇ ਹੋ। ਹੁਣੇ ਫੈਸਲਾ ਲਵੋ, ਤੁਸੀਂ ਵੱਡੇ ਬਣਨ ਆਏ ਹੋ, ਤੁਸੀਂ ਆਮ ਜੀਵਨ ਜਿਉਣ ਆਏ ਹੋ ਜਾਂ ਇੱਕ ਉਦਾਹਰਨ ਬਣਨ ਆਏ ਹੋ। ਤੁਸੀਂ ਸਿਰਫ ਜੀਣਾ ਚਾਹੁੰਦੇ ਹੋ ਜਾਂ ਲੋਕ ਤੁਹਾਡੀ ਕਹਾਣੀ ਸੁਣਨ? ਤੁਸੀਂ ਚੰਗਾ ਹੋਇਆ ਕਹਾਉਣਾ ਚਾਹੁੰਦੇ ਹੋ ਜਾਂ ਮੈਨੂੰ ਮਾਣ ਹੈ ਕਹਾਉਣਾ ਚਾਹੁੰਦੇ ਹੋ? ਹੋਣ ਵਾਲਾ ਕੁਝ ਨਹੀਂ, ਹੁਣੇ ਹੀ ਕਰਨਾ ਪਵੇਗਾ। ਤੁਸੀਂ ਕਰ ਸਕਦੇ ਹੋ, ਤੁਸੀਂ ਜਿੱਤ ਸਕਦੇ ਹੋ। ਹੁਣੇ ਸ਼ੁਰੂ ਕਰੋ, ਸਫਲਤਾ ਤੁਹਾਡੀ ਉਡੀਕ ਕਰ ਰਹੀ ਆ। ਹੁਣੇ ਜਾ ਕੇ ਉਹਨੂੰ ਲੈ ਆਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਨਵੇਂ ਮੋਟੀਵੇਸ਼ਨਲ ਵੀਡੀਓਜ਼ ਦੇ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੁਹਾਡੇ ਸੁਪਨੇ ਵੱਡੇ ਨੇ, ਉਹਨਾਂ ਨੂੰ ਪੂਰਾ ਕਰਨ ਦੀ ਸ਼ੁਰੂਆਤ ਕਰੋ। ਤੁਹਾਡਾ ਕੀਮਤੀ ਸਮਾਂ ਕੱਢਣ ਦੇ ਲਈ ਧੰਨਵਾਦ।